Shiromani Akali Dal ਦੀਆਂ ਤੇ ਜਿਹੜੀਆਂ ਸਿੱਖ ਸੰਸਥਾਵਾਂ ਨੇ ਉਹਨਾਂ ਦੀਆਂ ਨਜ਼ਰਾਂ ਵੀ Sukhdev Singh Dhindsa ਦੇ ਉੱਤੇ ਹੀ।
ਹੁਣ ਇਸ ਸੰਬੰਧ ਵਿੱਚ ਮੈਂ ਤੁਸੀਂ ਅਗਲਾ ਕੀ ਇਹ ਵੀ ਤਿਆਰੀ ਕਰ ਲਈ ਆ ਮਰਜ ਹੋਣ ਦੀ ਵਿੱਚ? ਕਹਿੰਦੇ ਨਹੀਂ, ਮਰਜ ਮੁਰਜ ਹੋਣ ਦੀ ਗੱਲ ਨਹੀਂ। 23 ਤਰੀਕ ਨੂੰ ਮੋਹਾਲੀ 'ਚ ਮੀਟਿੰਗ ਕਰ ਰਹੇ ਹਾਂ ਅਸੀਂ। ਮੀਟਿੰਗ ਦੇ ਵਿੱਚ ਪਤਾ ਲੱਗੇਗਾ ਬਈ ਕੀ ਫੈਸਲਾ। Bibi Jagir Kaur ਨੂੰ ਫੋਨ ਕੀਤਾ ਮੈਂ। ਜਗੀਰ ਕੌਰ ਨੇ ਪਹਿਲਾਂ ਫੋਨ ਚੱਕਿਆ ਨਹੀਂ, ਫਿਰ ਉਹਦਾ ਆਪਣੇ ਆਪ ਫੋਨ ਆ ਗਿਆ। ਫਿਰ ਕਹਿੰਦੇ ਹਾਂ ਕਿੱਦਾਂ ਜੀ, ਕੀ ਗੱਲ ਆ? ਮੈਂ ਕਿਹਾ ਵੀ ਤੁਸੀਂ Sukhbir Badal ਦੀ ਮਾਫੀ ਨੂੰ ਕੀ ਮੰਨਦੇ ਹੋ? ਕਹਿੰਦੀ ਮਾਫੀ Sukhbir Badal ਦੀ ਕਾਹਦੀ ਮਾਫੀ ਆ, ਉਹ ਤਾਂ ਉਹਨਾਂ ਦਾ ਪਖੰਡ ਕੀਤਾ Sukhbir Badal ਨੇ। ਆਪ ਹੀ ਉੱਥੇ ਸੇਵਾ ਲਵਾ ਲਵੇ, ਆਪ ਹੀ ਕਹਦੇ ਜੀ ਮੇਰੇ ਤੋਂ ਗਲਤੀ ਹੋ ਗਈ ਜੀ, ਮੈਨੂੰ ਮਾਫ ਕਰ ਦਿਓ। ਆਹ ਨਵੀਂ ਪਿਰਤ ਪਾਤੀ ਸਿੱਖ ਸੰਗਤ ਵਾਸਤੇ ਜਿਹੜੀ ਕਿ ਬੜੀ ਖਤਰਨਾਕ ਹੈ। ਮੈਂ ਕਦੋਂ ਨਿਕਲੀ ਹਾਂ ਵਿੱਚੋਂ? ਮੈਨੂੰ ਤਾਂ ਬਾਹਰ ਕੱਢਿਆ ਗਿਆ। ਹਾਂ, Sukhbir Badal ਮੇਰੇ ਕੋਲ ਆਉਣਗੇ, ਕਦੇ ਮੇਰੇ ਘਰੇ ਆਉਣਗੇ, ਵਿਚਾਰ ਕਰ ਸਕਦੇ ਹਾਂ।
ਸ਼੍ਰੋਮਣੀ ਅਕਾਲੀ ਦਲ ਕਾਫੀ ਚਰਚਾ ਦੇ ਵਿੱਚ ਹੈ। ਪਿੱਛੇ ਜੇ Sukhbir Singh Badal ਹੋਰਾਂ ਨੇ ਜਿਹੜੇ ਲੀਡਰ ਬਾਹਰ ਚਲੇ ਗਏ ਸੀ ਅਕਾਲੀ ਦਲ ਛੱਡ ਕੇ, ਆਪਣੇ ਦਲ ਬਣਾਏ ਸੀ, ਉਹਨਾਂ ਨੂੰ ਬੇਨਤੀ ਕੀਤੀ ਸੀ, ਅਪੀਲ ਕੀਤੀ ਸੀ ਵੀ ਆਜੋ ਸਾਰੇ ਰਲ ਕੇ ਬੈਠੀਏ, ਇਕੱਠੇ ਹੋ ਜਾਈਏ। ਤਾਂ ਸਭ ਤੋਂ ਵੱਡਾ ਤੇ ਅਹਿਮ ਨਾਮ ਹੈ Sukhdev Singh Dhindsa ਦਾ। Sukhdev Singh Dhindsa ਵੱਲੋਂ ਹੁਣ ਇੱਕ ਮੀਟਿੰਗ ਕੀਤੀ ਜਾ ਰਹੀ ਹੈ। ਉਸ ਮੀਟਿੰਗ ਦੇ ਵਿੱਚ ਹੀ ਵਿਚਾਰ ਚਰਚਾ ਹੋਵੇਗੀ ਕਿ ਵਾਪਸ ਬਾਦਲ ਧੜੇ ਦੇ ਨਾਲ ਜਾ ਕੇ ਰਲਣਾ ਹੈ ਜਾਂ ਨਹੀਂ ਰਲਣਾ। ਤੇ ਹੁਣ ਸ਼੍ਰੋਮਣੀ ਅਕਾਲੀ ਦਲ ਦੀਆਂ ਤੇ ਜਿਹੜੀਆਂ ਸਿੱਖ ਸੰਸਥਾਵਾਂ ਨੇ ਉਹਨਾਂ ਦੀਆਂ ਨਜ਼ਰਾਂ ਵੀ Sukhdev Singh Dhindsa ਦੇ ਉੱਤੇ ਹੀ ਟਿਕੀਆਂ ਹੋਈਆਂ ਨੇ।
ਕੱਲ੍ਹ ਮੇਰੀ ਗੱਲ ਹੋਈ Dhindsa ਸਾਹਿਬ ਨਾਲ।
ਹੂੰ
Dhindsa ਸਾਹਿਬ ਮੇਰੇ ਬਜ਼ੁਰਗ ਨੇ, ਸਿਆਣੇ ਹੋ ਚੁੱਕੇ ਨੇ, ਥੋੜ੍ਹੇ ਬਿਮਾਰ ਵੀ ਸੀਗੇ, ਥੋੜ੍ਹੀ ਗੱਲ ਵੀ ਔਖੀ ਕਰ ਰਹੇ ਸੀਗੇ ਉਹ, ਪਰ ਫੋਨ ਚੱਕਦਾ ਉਹਨਾਂ ਨੇ।
ਹੂੰ
ਹਾਂ, ਮੈਂ ਕਿਹਾ Dhindsa ਸਾਹਿਬ ਕੀ ਚੱਲ ਰਿਹਾ ਤੁਹਾਡਾ, ਇਹ ਜਿਹੜਾ ਕਿ ਸਮਝੌਤੇ ਦੀ ਗੱਲ ਆ, Sukhbir Badal ਦੀ ਮਾਫੀ ਮੰਗਣ ਤੋਂ ਬਾਅਦ ਕੀ ਤੁਹਾਨੂੰ ਫਰਕ ਪਿਆ? ਉਹ ਕਹਿੰਦੇ ਵੀ ਥੋੜ੍ਹਾ ਨਰਮ ਹੋਇਆ ਮਨ, ਥੋੜ੍ਹਾ ਜਿਹਾ ਇੱਕ ਮਨ ਵਿੱਚ ਤਸੱਲੀ ਹੋਈ ਹੈ ਬਈ ਅਸੀਂ ਹੁਣ ਇਸ ਸੰਬੰਧ ਵਿੱਚ ਮੈਂ ਤੁਸੀਂ ਅਗਲਾ ਕੀ ਇਹ ਵੀ ਤਿਆਰੀ ਕਰ ਲਈ ਆ ਮਰਜ ਹੋਣ ਦੀ ਵਿੱਚ?
ਹੂੰ ਹੂੰ ਹੂੰ
ਕਹਿੰਦੇ ਨਹੀਂ, ਮਰਜ ਮੁਰਜ ਹੋਣ ਦੀ ਗੱਲ ਨਹੀਂ। 23 ਤਰੀਕ ਨੂੰ ਮੋਹਾਲੀ 'ਚ ਮੀਟਿੰਗ ਕਰ ਰਹੇ ਹਾਂ ਅਸੀਂ।
ਹੂੰ
ਮੀਟਿੰਗ ਦੇ ਵਿੱਚ ਪਤਾ ਲੱਗੇਗਾ ਬਈ ਕੀ ਫੈਸਲਾ ਕਰਨਾ।
ਹੂੰ
ਮੈਂ ਕਿਹਾ ਵੀ ਤੁਹਾਡਾ ਦਿਲੋਂ, ਕਹਿੰਦੇ ਵੀ ਸਾਡਾ ਨਰਮ ਹੋਇਆ ਦਿਲ, ਇੱਕ ਬੰਦਾ ਮਾਫੀ ਮੰਗ ਗਿਆ, ਠੀਕ ਆ। ਕਹਿੰਦੇ Bibi Jagir Kaur ਨੂੰ ਫੋਨ ਕੀਤਾ ਮੈਂ।
ਹੂੰ
ਜਗੀਰ ਕੌਰ ਨੇ ਪਹਿਲਾਂ ਫੋਨ ਚੱਕਿਆ ਨਹੀਂ, ਫਿਰ ਉਹਦਾ ਆਪਣੇ ਆਪ ਫੋਨ ਆ ਗਿਆ। ਫਿਰ ਕਹਿੰਦੇ ਹਾਂ ਕਿੱਦਾਂ ਜੀ, ਕੀ ਗੱਲ ਆ? ਮੈਂ ਕਿਹਾ ਵੀ ਤੁਸੀਂ Sukhbir Badal ਦੀ ਮਾਫੀ ਨੂੰ ਕੀ ਮੰਨਦੇ ਹੋ? ਕਹਿੰਦੀ ਮਾਫੀ Sukhbir Badal ਦੀ ਕਾਹਦੀ ਮਾਫੀ ਆ, ਉਹ ਤਾਂ ਉਹਨਾਂ ਦਾ ਪਖੰਡ ਕੀਤਾ Sukhbir Badal ਨੇ ਤਾਂ।
ਹੂੰ
ਉਹ ਤਾਂ ਉਹ ਇਹ ਕਾਹਦੀ ਮਾਫੀ ਆ? ਕਹਿੰਦੀ ਸ੍ਰੀ ਅਕਾਲ ਤਖਤ ਸਾਹਿਬ ਦੇ ਕੋਲ ਮਾਫੀ ਮੰਗਣ ਦੀ ਇੱਕ ਪ੍ਰਕਿਰਿਆ ਹੈਗੀ ਆ, ਉਹ ਪ੍ਰਕਿਰਿਆ ਦੇ ਵਿੱਚ Sukhbir Badal ਆਉਂਦੇ, ਅਕਾਲ ਤਖਤ ਸਾਹਿਬ ਦੀ ਉਹ ਪ੍ਰਕਿਰਿਆ ਤਹਿਤ ਉਹ ਮਾਫੀ ਮੰਗਦੇ, ਜੁੱਤੀਆਂ ਜੋੜੇ ਝਾੜਦੇ। ਹੁਣ ਤੱਕ ਨਵੀਂ ਗੱਲ ਆ ਗਈ ਆ ਸਾਹਮਣੇ ਕਿ Sukhbir Badal ਨੇ ਇੱਕ ਨਵੀਂ ਪਿਰਤ ਪਾਤੀ ਆ ਕਿ ਬੰਦਾ ਆਪਣੀ ਗਲਤੀ ਆਪ ਹੀ ਮੰਨੇ, ਆਪ ਹੀ ਉੱਥੇ ਸੇਵਾ ਲਵਾ ਲਵੇ, ਆਪ ਹੀ ਕਹਦੇ ਜੀ ਮੇਰੇ ਤੋਂ ਗਲਤੀ ਹੋ ਗਈ ਜੀ, ਮੈਨੂੰ ਮਾਫ ਕਰ ਦਿਓ। ਆਹ ਨਵੀਂ ਪਿਰਤ ਪਾਤੀ ਸਿੱਖ ਸੰਗਤ ਵਾਸਤੇ ਜਿਹੜੀ ਕਿ ਬੜੀ ਖਤਰਨਾਕ ਹੈ।
ਬੜੀ ਖਤਰਨਾਕ ਹੈ ਕਹਿੰਦੀ ਇਹ। ਆਪੇ ਬੰਦਾ ਜਦ ਕਿ ਮਾਫੀ ਦੀ ਪ੍ਰਕਿਰਿਆ ਮਹਾਰਾਜਾ ਰਣਜੀਤ ਸਿੰਘ ਵਰਗੇ ਨੂੰ ਮਤਲਬ ਕਿੱਦਾਂ ਦਿੱਤੀ ਸੀ ਜਥੇਦਾਰ ਅਕਾਲ ਤਖਤ ਸਾਹਿਬ ਨੇ ਸਜ਼ਾ, ਯਾਦ ਆ ਤੁਹਾਡੇ? ਪੜ੍ਹ ਲਓ ਇਤਿਹਾਸ। ਆਹ ਸੁਰਜੀਤ ਸਿੰਘ ਬਰਨਾਲਾ ਹੁਣੀ ਗੱਲ ਹੈ, ਜਿਹੜੇ ਥੰਮਲੇ ਨੇ ਉੱਥੇ ਬੰਨਤਾ ਸੀ ਰੱਸਿਆਂ ਨਾਲ ਬਰਨਾਲੇ ਨੂੰ, ਕਿ ਤੂੰ ਕਹਿੰਦਾ ਬਲੈਕ ਥੰਡਰ ਕੀਤਾ ਤੂੰ ਦਰਬਾਰ ਸਾਹਿਬ ਦੇ ਵਿੱਚ, ਬੰਨਤਾ ਸੀ ਇਹ ਅਕਾਲ ਤਖਤ ਸਾਹਿਬ ਜਾ।
ਹੂੰ ਹੂੰ
ਆਹ ਸੁਖਬੀਰ ਇੱਥੇ ਹੈ ਨਾ ਪਤਾ ਲੱਗਦਾ ਵੀ ਉਹ ਚਰਨਾਂ 'ਚ ਬੈਠਾ ਜਥੇਦਾਰ ਅਕਾਲ ਤਖਤ ਸਾਹਿਬ ਕਿਹੜੇ ਪਾਸੇ ਜਾ ਰਿਹਾ, ਉਹ ਕੀ ਕਰ ਰਿਹਾ ਉਹ
ਜੀ।
ਅਕਾਲ ਤਖਤ ਜਥੇਦਾਰ ਸਾਹਿਬ ਚਰਨਾਂ 'ਚ ਬੈਠਾ ਕਿਹੜੇ ਪਾਸੇ ਜਾ ਰਿਹਾ। ਅੱਛਾ, ਕੋਈ ਵੀ ਗੱਲ ਨਹੀਂ ਜਥੇਦਾਰ ਸਾਹਿਬ ਦੀ ਹੈਗੀ ਵੀ ਭਰਾਓ Sukhbir Badal ਨੇ ਮਾਫੀ ਮੰਗ ਕੇ ਇਹ ਕਿਹੜੇ ਪਾਸੇ ਨੂੰ ਤੋਰੀ ਹੈ ਗੱਲ। ਅੱਛਾ, ਇਹ ਇੱਥੇ ਗੱਲ ਨਹੀਂ, ਇੱਕ ਸੀਨੀਅਰ ਪੰਥਕ ਆਗੂ ਨੇ ਮੋਹਕਮ ਸਿੰਘ ਦਿੱਲੀ ਦੀ ਕਮੇਟੀ ਦੇ ਧਰਮ ਪ੍ਰਚਾਰ ਕਮੇਟੀ ਚੇਅਰਮੈਨ ਨੇ ਮਨਜੀਤ ਸਿੰਘ ਭੋਮਾ, ਇਹਨਾਂ ਨੇ ਕਿਹਾ, ਕਹਿੰਦੇ ਜੇ ਗੱਲ ਕਰਨੀ ਆ ਬੰਦਿਆਂ ਵਾਂਗ ਗੱਲ ਕਰੋ, ਅਕਾਲ ਤਖਤ ਸਾਹਿਬ ਕੋਲ ਜਾਓ, ਪੇਸ਼ ਹੋਵੋ, ਮਾਫੀ ਮੰਗੋ।
ਹੂੰ ਹੂੰ
ਪਰ ਅਕਾਲ ਤਖਤ ਸਾਹਿਬ ਨੂੰ ਵੀ ਚਾਹੀਦਾ ਨਾ ਕਿ ਤਲਬ ਕਰੇ ਉਹਨੂੰ, Sukhbir Badal ਨੂੰ, ਕਿ ਤੂੰ ਮੰਨ ਹੀ ਗਿਆ, ਗਲਤੀ ਮੰਨ ਰਹੀ ਹੈ, ਤੂੰ ਮੰਨ ਗਿਆ ਦਾ ਮਤਲਬ ਇਹ ਆ ਸੁਖਬੀਰ ਜੀ ਕਿ ਤੁਸੀਂ ਮੰਨ ਗਏ ਹੋ ਕਿ ਬੇਅਦਬੀ ਹੋਈ ਆ, ਸਾਡੀ ਸੁਮੇਧ ਸੈਣੀ ਨੇ ਮੇਰੇ ਕਹਿਣ ਦੇ ਉੱਪਰ ਗੋਲੀ ਚਲਾਈ ਆ ਤੇ ਸੁਮੇਧ ਸੈਣੀ ਨੇ ਮੇਰੇ ਕਹਿਣ ਦੇ ਉੱਪਰ ਅਣਪਛਾਤੇ ਪੁਲਿਸ ਦੇ ਉੱਪਰ ਕੇਸ ਦਰਜ ਕੀਤਾ ਹੈ ਤੇ ਬੇਅਦਬੀ ਕਾਰਨ ਵੋਟਾਂ ਲੈਣ ਕਰਕੇ ਸਰਸੇ ਵਾਲੇ ਦਾ ਕੇਸ ਵਾਪਸ ਲਏ ਨੇ, ਬੇਅਦਬੀ ਕਰਨ ਵਾਲੇ ਦੇ ਕਥਿਤ ਤੌਰ ਤੇ ਉਹਨਾਂ ਲੋਕਾਂ ਨੂੰ ਮਾਫ ਕਰਾਇਆ ਸ੍ਰੀ ਅਕਾਲ ਤਖਤ ਸਾਹਿਬ ਤੋਂ, 90 ਲੱਖ ਦੇ ਇਸ਼ਤਿਹਾਰ ਦਿੱਤੇ ਨੇ ਮਾਫੀ ਸਹੀ ਠਹਿਰਾਉਣ ਵਾਸਤੇ।
ਹੂੰ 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 ਜੀ।
ਚੰਦੂਮਾਜਰਾ ਸਾਹਿਬ ਕਹਿੰਦੇ ਆ, ਕਹਿੰਦੇ ਬਹੁਤ ਵਧੀਆ ਕੰਮ ਕੀਤਾ ਅਕਾਲ ਤਖਤ ਸਾਹਿਬ ਨੇ ਮਾਫੀ ਮੰਗਣ ਦਾ, ਆ ਜਾਰੀ ਨੇ ਉਹਦੀਆਂ ਉਹ ਖਬਰਾਂ ਨੇ।
ਹੂੰ ਜੀ।
ਠੀਕ ਆ ਨਾ ਗੱਲ ਤੁਹਾਡੀ ਫਿਰ ਇਹ? ਤੇ ਡਾਕਟਰ ਸਾਹਿਬ ਤੁਸੀਂ ਇਸ ਗੱਲ ਨੂੰ ਆਪਾਂ ਕਿਵੇਂ ਮੰਨਾਂਗੇ ਕਿ ਉਹ ਸਾਰੇ ਆਖੀ ਜਾਂਦੇ ਆ ਕਿ ਮਾਫੀ ਮੰਗੋ ਤੇ ਮਾਫੀ ਮੰਗ, ਤੁਸੀਂ ਮੰਨ ਲਿਆ ਨਾ ਜੀ ਮੇਰੇ ਤੋਂ ਗਲਤੀ ਹੋਈ ਆ, ਗਲਤੀ ਹੋਈ ਆ, ਫਿਰ ਸਹੀ ਤਰੀਕੇ ਨਾਲ ਮਾਫੀ ਮੰਗੋ। ਫਿਰ ਜੇ ਗਲਤੀ ਹੋਈ ਹੈ ਤੇ ਮੰਨ ਹੀ ਲਿਆ ਉਹਨੇ, ਜਥੇਦਾਰ ਅਕਾਲ ਤਖਤ ਸਾਹਿਬ ਕਿੱਥੇ ਬੈਠੇ ਨੇ ਜੀ ਫਿਰ?
ਹੂੰ
ਉਹ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਕੁਛ ਤਾਂ ਅਕਾਲ ਤਖਤ ਸਾਹਿਬ ਦੀ ਮਰਿਆਦਾ ਰੱਖਣੀ ਚਾਹੀਦੀ ਆ।
ਹੂੰ
ਉਹ ਵੱਡੀ ਚੇਅਰ ਤੇ ਬੈਠੇ ਨੇ, ਸਾਡੇ ਅਕਾਲ ਦੇ ਤਖਤ ਤੇ ਬੈਠੇ ਨੇ। ਜਦੋਂ ਬੰਦਾ ਮੰਨ ਨਹੀਂ ਰਿਹਾ ਮੇਰੇ ਤੋਂ ਗਲਤੀ ਹੋਈ ਆ, ਫਿਰ ਤੁਸੀਂ ਚੁੱਪ ਕਰਕੇ ਕੀ ਕਰਦੇ ਬੈਠੇ? ਤੁਹਾਨੂੰ ਚਾਹੀਦਾ ਕਿ Sukhbir Badal ਨੂੰ ਤਲਬ ਕਰੋ ਤੁਸੀਂ। ਤੂੰ ਮੰਨ ਨਹੀਂ ਲਿਆ, ਫਿਰ ਇੱਥੇ ਆ ਭਾਈ ਫਿਰ ਅਕਾਲ ਤਖਤ ਸਾਹਿਬ ਕੋਲ। ਜੇ ਮੰਨ ਨਹੀਂ ਲਿਆ ਕਿ ਮੇਰੇ ਤੋਂ ਗਲਤੀ ਹੋਈ ਆ, ਤਾਂ ਫਿਰ ਇੱਥੇ ਆ ਅਕਾਲ ਤਖਤ ਸਾਹਿਬ ਕੋਲ, ਇੱਥੇ ਮਾਫੀ ਮੰਗਾ ਕੇ।
ਜੀ ਜੀ।
ਇਹ ਮਰਿਆਦਾ ਕਹਿੰਦੀ ਆ ਨਾ।
ਹੂੰ
ਤੇ ਦੇਖੋ ਹੁਣ Dhindsa ਸਾਹਿਬ ਕੀ ਕਹਿੰਦੇ ਆ। ਉਹ Dhindsa ਦਾ ਰਲੇਵਾਂ ਹੋਣ ਦਾ ਤੈਅ ਹੋ ਚੁੱਕਿਆ ਮੇਰੇ ਖਿਆਲ 'ਚ, ਉਹ ਤਾਂ ਰਲਣਗੇ ਨਾਲ। Bibi Jagir Kaur ਕਹਿੰਦੀ ਮੈਂ ਤਾਂ ਨਿਕਲੀ ਨਹੀਂ ਵਿੱਚੋਂ, ਮੈਨੂੰ ਤਾਂ ਕੱਢਿਆ ਗਿਆ।
ਹੂੰ ਹੂੰ
ਮੈਂ ਕਦੋਂ ਨਿਕਲੀ ਆ ਵਿੱਚੋਂ, ਮੈਨੂੰ ਤਾਂ ਬਾਹਰ ਕੱਢਿਆ ਗਿਆ। ਹਾਂ, Sukhbir Badal ਮੇਰੇ ਕੋਲ ਆਉਣਗੇ, ਕਦੇ ਮੇਰੇ ਘਰੇ ਆਉਣਗੇ, ਵਿਚਾਰ ਕਰ ਸਕਦੇ ਹਾਂ ਆਪਾਂ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।